ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਲੋ ਜੀ, ਚੱਲੀ ਹੁਣ ਮੋਟਰ ਪਰ ਨੂੰ ਚਾਹ ਲੈ ਕੇ, ਕਿਉਂਕਿ ਅੱਜ ਪਪੂਲਰ ਵੱਢਣ ਵਾਲੇ ਆ ਗਏ ਰੋਡੀ ਰਾਹੀਂ, ਤੇ ਉਹ ਕਹਿੰਦੇ ਆ ਚਾਹ ਲੈ ਕੇ। ਮੈਂ ਚਲੋ ਆ ਗਿਆ ਬਈ। ਤੇ ਨਾਲੇ ਦੇਖੀਏ ਤੇ ਗੁੱਜਰ ਅੰਕਲ ਨੂੰ, ਗੁੱਜਰ ਅੰਕਲ ਦਾ ਫਰਾਰੇ ਹੋ ਗਿਆ, ਨਾ ਹੀ ਘਰਾਂ ਏ ਨਾ ਮੋਟਰ ਪਰ ਹੈ। ਤੇ ਹੁਣ ਜਾ ਕੇ ਦੇਖਦੇ, ਕਿਆ ਪਤਾ ਜਾ ਗਿਆ ਹੋਵੇ। ਤੇ ਚੱਲਦੇ ਹੁਣ ਮੋਟਰ ਪਰ। ਲੋ ਜੀ, ਚਾਹ ਲੈ ਕੇ ਪਹੁੰਚ ਗਿਆ ਮੋਟਰ ਪਰ। ਕੌਣ ਕਹਿੰਦਾ ਸੀ ਗੁੱਜਰ ਅੰਕਲ ਫਰਾਰ ਹੋ ਗਿਆ? ਲੋ ਜੀ।
ਲੈ, ਕੌਣ ਕਹਿੰਦਾ ਫਰਾਰ ਹੋ ਗਿਆ? ਕਾ ਉਰੇ ਤਾਂ ਫਿਰਦਾ ਉਹ ਦੱਸ ਤੇ ਤੜਕੇ ਦਾ ਆਇਆ ਹੋਇਆ, ਸਾਫ ਸਫਾਈਆ ਕਰੇ, ਝਾੜੂ ਮਾਰਿਆ ਉੱਧਰ, ਉਹ ਕਿਆਰੀ ਸਾਫ ਕਰੀ।
ਹੈ ਬੰਦੇ ਕਿਹੜੇ ਆ ਗਏ ਮੋਟਰ ਪਰ?
ਇਹ ਪਪੂਲਰ ਪੱਟਣੇ ਵਾਲੇ ਜੀ ਪਾਲ।
ਲੈ, ਦੇ ਦੋ ਚਾਹ ਫਿਰ ਉਹਨਾਂ ਨੂੰ ਵੀ, ਨਾਲੇ ਆਪ ਹੀ ਲੋ।
ਆ ਲੈ ਜਾ, ਆ ਜਾ, ਚਾਹ ਲੈ ਜਾ ਪੱਟਣ ਵਾਲੇ।
ਲੈ ਵੀ ਲੱਗ ਗਏ ਵੱਢਣ ਹੈ। ਅੰਕਲ ਨੂੰ ਬੱਲੇ ਗੇਰ ਤਾਂ ਇੱਕ ਹੈ। ਲੈ ਬਈ, ਪਾਤੇ ਵੜਾਂਗੇ। ਹਾਂਜੀ,
ਤੈਨੂੰ ਕਿਹਾ ਤਾਂ ਰੇਹ ਲਿਆ ਦੇ ਆ ਥੋੜਾ ਜਿਹਾ ਮੁੱਠੀ ਇਹ।
ਮੈਂ ਅੱਜੇ ਲਿਆਉਂਦਾ ਜਿਹਨੂੰ ਮੈਂ ਥੱਲੇ ਹੀ ਚੱਕ ਲਿਆਉਣਾ।
ਪਤਾ ਕਿਆ ਗੱਲ ਹੈ, ਗਿੱਲੇ ਨੇ ਦੱਬਦੇ ਆ ਫੇਰ ਹੋਣਾ ਉਹਨੂੰ।
ਠੀਕ ਠੀਕ। ਲੈ ਬਈ, ਇੱਕ ਤਾਂ ਗੇਰ ਤਾਂ, ਦੂਏ ਦੀ ਤਿਆਰੀ ਹੈ। ਐਵੇਂ ਰੁੱਡੀ ਚੱਲਿਆ ਉਧਰ ਨੂੰ। ਮੈਂ ਵੀ ਇਹ ਲੈ ਗਿਆ ਗਿਆ ਗਿਆ। ਦੋਵੇਂ ਵੀ ਨਾ ਹਿਲਾ ਦਿਓ ਬਈ। ਹੈਂ, ਹੁਣ ਤਾਰ ਨੂੰ ਨਹੀਂ ਖਤਰਾ ਹੈ ਅੰਕਲ ਬਚੇ। ਦੋ ਆਹ ਵਢਾਤੇ, ਇੱਕ ਉਹ ਪਿਛਲਾ ਹੈ ਜਿਹੜਾ ਉਹ ਟੇਢਾ ਜਿਹਾ ਹੋਇਆ ਵਾ, ਉਹ ਵੀ ਵਢਾਤੇ ਵਾ।
ਆ ਆ ਆਹ
ਆਹ ਨਹੀਂ, ਜਿਹੜਾ ਉਹ ਪਿੱਛੇ ਜੇ ਨੂੰ ਥੋੜਾ ਜਿਹਾ ਨਗਰ ਗਿਆ ਬਈ।
ਪਰਲੇ ਪਾਸੇ ਵਾਲੀ ਲਾਈਨ ਤੇ।
ਪਰਲੀ ਪਾਸੇ ਲੈਣ ਦੇ ਤਾਰ ਨੂੰ, ਉਹ ਟਾਣੀ ਨਹੀਂ ਲੱਗਦੀਆਂ ਹੈ ਵੀ ਟੇਢਾ ਜਿਹਾ ਹੋਇਆ ਵਾ ਉਹ।
ਹਾਂ, ਉਹ ਵੀ ਕਢਾ ਦੇਣਾ ਤਾਂ।
ਉਹ ਵੀ ਕਢਾਤਾ ਤੇ ਨਾ ਕਢਵਾਤੇ, ਦੋ ਤਾਂ ਆਪਣੇ ਉਹੀ ਆ। ਚਾਹ ਪੀ ਲਓ ਪਹਿਲੇ ਹੀ, ਠੰਡੀ ਹੋ ਜਾਣੀ।
ਚਾਹ ਪੀ ਲਓ, ਠੰਡੀ ਹੋ ਜਾਣ ਵੀਰੇ।
ਕਮੈਂਟ ਕਰ ਦਿੰਦੇ ਅੰਕਲ ਲੋਕ, ਗੁੱਜਰ ਅੰਕਲ ਫਰਾਰ ਹੋਣੇ ਵਾਲਾ।
ਲੈ ਲੈ, ਓਏ ਛੁੱਟੀ ਪਰ ਮੈਂ ਤਾਂ ਹੀ ਆਇਆ, ਭਈਏ ਉਰੇ ਬੈਠੇ ਤੇ ਮੈਂ ਗੇੜਾ ਮਾਰ।
ਮੈਂ ਕਿਹਾ ਦੋ ਦਿਨ ਛੁੱਟੀ ਵਾ ਵਿੱਚ ਆ ਜਾ। ਅੱਛਾ, ਚਾਬੀ ਦੇ ਗਏ ਉਹ ਆ ਚੂਹੀ ਮਾਰਤੀ ਕਿਸੇ ਨੇ ਨੇ ਪਤਾ ਨਹੀਂ।
ਚਾਬੀ ਉਹਦੇ ਉਹ ਦੂਏ ਭਈਏ ਨੇ ਉਹ ਕਰਤਾ ਤੇ ਚਾਬੀ ਉਹਦੀ ਉਹਦੇ ਪਾਸ ਦੇ ਗਏ ਉਹ।
ਹੂੰ, ਉੱਪਰ ਵਾਲੇ ਦੀ ਚਾਬੀ।
ਆ ਉੱਪਰ ਵਾਲੇ ਦੀ ਉਹ ਦੇ ਗਏ, ਉੱਥੇ ਲੈ ਗਏ, ਭਈਏ ਨੂੰ ਲੈ ਕੇ ਗਏ ਆ।
ਹਾਂ ਠੀਕ ਆ, ਉਹ ਵੀ ਰੇ ਉੱਪਰ ਕੱਢਣਾ ਉਹ ਯਾਰ, ਉਹ ਧਾਨ ਕੱਢਣੇ ਉੱਪਰ, ਦੇਖਣੇ ਧਾਨ ਪਏ ਕਿ ਨਹੀਂ।
ਦੇਖ ਕੇ ਆਵਾਂਗੇ ਉੱਪਰ।
ਜੰਮਾ ਚਾਬੀ ਜਾ
ਲੈ ਵੀ ਰੋਟੀ ਚਾਹ ਠੀਕ ਹੈ, ਪਾ ਤੇ ਪਟਾਕੇ ਆਉਂਦੀ ਹੈ।
ਹਾਂ ਹਾਂ ਹਾਂ।
ਗਲਾਸ ਅੰਕਲ ਦਿਓ ਗਲਾਸ।
ਗਲਾਸ।
ਅੰਕਲ ਠੀਕ ਆ ਹੁਣ ਕੰਮ ਆਪਣਾ ਲੋਟ ਆ ਹਨਾ?
ਨਾ ਠੀਕ ਹੈ
ਇਹ ਵੀ ਗਿਰਿਆ ਵਾ ਚਕਾ ਦੇਣਾ
ਬਾਹ ਵਧੀਆ ਕਰਾ ਦਈਏ, ਬਾਹ ਵਧੀਆ ਕਰਾ ਦਈਏ ਤੇ ਸਾਫ ਸਫਾਈ ਹੋ ਗਈ।
ਹੈ। ਬਾਹੀ ਠੀਕ ਤੇ ਬੂਟੇ ਆਪਣੇ ਚੱਕ ਹੋਣੇ ਹੁਣ,
ਆਹ ਬਾਹਣੇ ਵਾਲੀ ਹੈ ਤੇ ਬਾਹਣੇ ਵਾਲੀ ਹੈ, ਬੱਤਿਆ ਹੋਇਆ ਅੰਬ
ਬਾਉਣੇ ਵਾਲੀ ਹੋ ਗਈ। ਪੱਤੇ ਨਾਲੇ ਵਧੀਆ ਰੇਜਾ ਬਣ ਜੂਗਾ ਇਹਨਾਂ ਦਾ।
ਆਪਣੇ ਅੰਬ ਬਹੁਤ ਜੰਮਦੇ ਉਰੇ।
ਉਹ ਗੁੱਠੀਆਂ ਖਾ ਖਾ ਸਿੱਟੀ ਗਏ ਉਰੇ। ਆ ਦੋਏ ਗੇਰ ਨੇ ਤੇ ਇੱਕ ਉਹ ਪਿਛਲਾ ਗੇਰ ਨਾ ਹੋਣਾ ਇਹਨਾਂ ਨੇ। ਬੂਟੇ ਦਾ ਇੰਨਾ ਸੋਹਣੇ ਹੋ ਗਏ ਹਨਾ। ਆ ਜਾਓ। ਕਿਆ ਕੁਇੰਟਲ ਹੋ ਜੂ ਅੰਕਲ? ਹੋ ਜੂ ਚਾਲੀ ਕੁਇੰਟਲ?
ਚਾਲ
ਦਸ ਕਹੂੰਗਾ, ਪੰਜ ਜਾਂ ਛੇ ਕੁਇੰਟਲ ਹੋਊਗਾ। ਛੇ ਬੂਟੇ। ਨਹੀਂ ਬਈ।
ਮੈਂ ਜਿਹੜਾ ਉਹ ਟੇਢਾ ਦਾ ਉਹ ਉਹ ਤੇ ਲਿਆ ਕਰਾਉਣਾ ਮੈਂ ਆਹ ਵਾਲਾ।
ਕਿਹੜਾ ਕਿਹੜਾ ਟੇਡਾ ਹੈ?
ਆਹ ਦੇ ਤੇ ਕਿੰਨਾ ਟੇਢਾ।
ਨਹੀਂ ਠੀਕ ਆ, ਆਪਾਂ ਥੈਲਾ ਲਾ ਦੇਣਾ ਮੂਹਰੇ, ਬੰਨ ਦਾਂਗੇ ਇਹਨੂੰ ਯਾਰ। ਇਹ ਕਾਹਨੂੰ ਇੰਨੇ ਵਢਾਉਣੇ ਆ।
ਇਹਦੇ ਨਾਲ ਬੰਨਣਾ ਪੈਣਾ ਫਿਰ ਤਾਰ ਰੱਸੀ ਦੇ ਰੱਸਾ।
ਹਾਂ, ਰੱਸੀ ਲੈ ਕੇ ਬੰਨ ਦਾਂਗੇ। ਉਹ ਪਿਛਲਾ ਵਢਾ ਦਾ, ਮੈਂ ਦੱਸਾਂ ਕਿਹੜਾ। ਆਜੋ।
ਪੰਜ ਹਜ਼ਾਰ ਬੂਟੇ ਦੇ ਹਜ਼ਾਰ ਥੋੜੀ ਦੋ ਲੱਖ ਰੁਪਏ ਲੈ ਲਿਆ ਵਾ ਤੇ ਬਾਹਰ ਦਿੰਦਾ
ਆਹੀ ਤਾਂ ਨਾ।
ਹਾਂ ਹਾਂ।
ਆਹੀ ਤਾਂ ਆ ਵੀ ਅੰਕਲ ਤਾਰਾਂ ਨਾਲ ਲੱਗਦਾ ਉੱਥੇ ਜਾ ਕੇ ਟੇਢਾ ਜਿਹਾ ਹੋਇਆ ਵਾ। ਇਹਨੂੰ ਉੱਪਰ ਗਿਰ ਜਾ ਮੈਨੂੰ।
ਇਹਨੇ ਸਾਲੇ ਨੇ ਜ਼ਿਆਦਾ ਰੇਟ ਬਹੁਤ ਲੈ ਲਿਆ ਛੰਗਾਈ ਦਾ, ਕੁੜੀ ਚੋਦ ਨੇ ਉੱਪਰ ਥਾਈ ਨਹੀਂ ਛੰਗੇ ਉਹ ਭਈਏ ਨੇ।
ਕਿਹਨੇ ਨੇ ਵੱਧ ਗਿਆ ਹੁਣ।
ਚੱਲ ਵਧੀਆ ਛਾਂ ਹੋਵੇ ਤਾਂ ਹੀ ਫਿਰ ਲਵਾਈ ਹੋ ਗਈ।
ਐ ਤਾਂ ਛਾਂਗੇ ਹੀ ਨਹੀਂ ਸਾਲੇ ਨੇ, ਆ ਤਾਂ ਥੱਲੇ ਤੇ ਛੱਡ ਗਿਆ ਉਹ।
ਹੂੰ। ਚੱਲ ਹੌਲੀ ਹੌਲੀ ਹੋ ਜਾਣਾ ਇਹਨੂੰ ਕਰੀ। ਆਹਾਂ।
ਰੇਹ ਪਾ ਦੇਣਾ ਹੁਣ ਲਿਆ ਕੇ ਬਸ ਬਵਾ ਕੇ।
ਅਰੇ ਹਾਂ, ਰੇਹ ਪਾ ਦੀ ਜੜਾ।
ਹੂੰ
ਸਾਫ ਸਫਾਈ ਕਰਨ ਤੇ ਗੁੱਡ ਕੇ
ਕਣਕ ਬੀਜਣੀ ਹੋਣੀ ਹੈ, ਕਣਕ 'ਚ ਪੈ ਜਾਣਾ ਰੇ।
ਮੈਂ ਇੱਕ ਵਾਰ ਪਹਿਲਾਂ ਹੀ ਪਾ ਦੇਣਾ ਸੀ। ਸੋਹਣੇ ਉੱਡ ਜੂ। ਹਾਂ ਕਣ
ਬਰਸਾਤ 'ਚ ਪਾਇਆ ਕਰੋ ਬਾਹਰ ਨਾ ਕਰਾ ਕੇ ਸਫਾਈ, ਇੱਕ ਦੋ ਕਿਸ਼ਤਾਂ ਬਰਸਾਤ 'ਚ ਪਾਇਆ ਕਰੋ।
ਸਫਾਈ ਤਾਂ ਕਰਦੇ ਆਂ ਜੀ, ਸਫਾਈ ਤਾਂ ਕਰਦੇ ਹਾਂ, ਸਫਾਈ ਤਾਂ
ਸਫਾਈ ਕਰਦੇ ਹੁਣ ਇਹਦੇ ਬੂਟਿਆਂ ਕਰਕੇ ਰੁਕ ਗਏ ਤੇ ਮੀਂਹ ਪੋਰੇ ਪਾਣੀ ਬਹੁਤ ਖੜਾ ਰਿਹਾ ਸਾਡੇ।
ਪਿਆ ਖੜਾ ਰਹੇ ਪਾਣੀ ਤਾਂ ਲੱਗਦਾ ਰਹੇ ਸਾਲਾ।
ਹੂੰ ਤਿੰਨ ਮਹੀਨੇ।
ਦੋ ਤਿੰਨ ਦੋ ਤਿੰਨ ਕਿਸ਼ਤਾਂ ਰੇ ਦੀਆਂ ਯੂਰੀਏ ਦੇ ਪਾਇਆ ਕਰੋ ਬਰਸਾਤ 'ਚ। ਤਿੰਨ ਤਿੰਨ ਗੇੜਾਂ ਦਾ ਪੈਣਾ ਚਾਹੀਦਾ।
ਕਰਨਾ ਦੇਖ ਲੈ, ਐਨ ਬਣਾ ਕੇ ਰੱਖ ਲਿਆ।
ਇਹ ਐਤਕੀ ਸਾਲ ਦੇ ਬੂਟੇ ਆ, ਦੂਆ ਦੂਆ ਸਾਲ ਲੱਗਣਾ ਇਹਨਾਂ ਨੂੰ।
ਹਾਂ ਬਹੁਤ ਰੇਹ ਚੱਲਿਆ, ਪਰ ਐਤਕੀ ਹੁਣ ਨਹੀਂ ਪਿਆ ਰੋਡੀ। ਹੁਣ ਹੁਣ ਨਹੀਂ ਰੇਹ ਪਿਆ, ਹੁਣ ਪਾਣੀ ਖੜਾ ਰਿਹਾ ਦੋ ਮਹੀਨੇ।
ਪਾਣੀ ਤਾਂ ਜ਼ਿਆਦਾ ਲੱਗਦਾ ਬਾਈ। ਸੋਫਰ ਸਾਫਰ ਰਲਾ ਕੇ ਨਾ ਦਾਣਾ ਜੀ
ਹਾਂ, ਸੂਫਰ ਲਿਆਉਣਾ। ਹਾਂ ਸੂਫਰ ਕਹਿੰਦੇ ਤੇ ਸੂਫਰ ਕਿਹੜਾ ਤਾਂ ਅੰਕਲ ਕੁਹਾੜੀ ਹੈਗੀ, ਆਪਾਂ ਨੇ ਉਹ ਵੀ ਵੱਢ ਦੇਣੀ। ਦੇਖ ਇੱਕ ਦੂੰਦ ਕਿਹੜੀ ਆ
ਕਿਹੜੀ ਦੇਗ?
ਉਹ ਆਪਣੀ ਮੋਟਰ ਵਾਲੀ।
ਉਹ ਆਰੀ ਨਾ ਵੱਢ ਹੋਣੀ ਆ ਉਹ ਮੂਰੇ ਵਾਲੀ ਟਾਹਣੀ, ਪਤਾ ਕਿਆ, ਉਹ ਖਿੱਚਣਾ ਪੈਣਾ, ਖਿੱਚਣਾ ਪੈਣਾ ਉਹਨੂੰ, ਤਾਰ ਪਰ ਗਿਰਨਾ।
ਉਹ ਮੋਰੇ ਨੂੰ ਮੋਰੇ ਵਾਲੀ ਟਾਹਣੀ ਵੱਢ ਦੇਣੀ, ਇੱਧਰ ਵਾਲੀ ਜਾਂ ਉੱਪਰ ਵਾਲੀ ਵੱਢ ਦੇਣੀ। ਕਿਹਨੇ?
ਉਹ ਇੱਧਰ ਨਹੀਂ ਟਾਹਣੀ ਨੇ ਉਹਨੇ।
ਇੱਧਰ ਵਾਲੀ ਨੇ ਕਿ ਇੱਧਰ ਵਾਲੀ ਨੇ?
ਆਹ ਉਹ ਦੇਖ, ਉਹ ਦੇਖ, ਉਹਨੂੰ ਮੈਂ ਤਾਂ ਹੀ ਨਹੀਂ ਵੜਦਾ। ਉਹਦਾ ਕੋਈ ਲੰਬੀ ਚੀਜ਼ ਪਾ ਕੇ ਰੱਸੀ ਨਾਲ, ਰੱਸੀ ਲਿਆਈ, ਰੱਸੀ
ਹੈਂ, ਬਾ ਹੈਗੇ ਰੱਸੇ, ਆ ਹੈਗੇ ਰੱਸੇ ਆ ਨਾ, ਕਰ ਦੇਣਾ ਕੰਮ।
ਰੱਸੀ ਲਿਆ ਕੇ ਨਾ ਉਹ ਟਾਹਣੀ ਤੋੜ ਲੈਣਾ, ਉੱਪਰ ਤੋੜਨਾ ਨਹੀਂ, ਉੱਪਰ ਦੇ ਲਾਫਣਾ ਤੋੜ
ਹੂੰ।
ਅਰੇ ਫੋਨ ਮਾਰ ਦੇਗਾ, ਝੜੀ ਨੂੰ ਵਾੜ ਲੱਗ ਗਈ।
ਲੈਣੀ ਉਹਦੀ।
ਲੈ
ਉਹਨੇ ਉਹਨੇ ਵੀ ਚਲੇ ਆਏ ਨਾ।
ਹੈਂ ਹੂੰ।
ਕਿੰਨਾ ਵੱਡਾ
ਬੂਟੇ ਤਾਂ ਬੜੇ ਸੋਹਣੇ ਆ।
ਉਹ ਟਰੈਕਟਰ ਲੈ ਕੇ ਗਿਆ ਲੱਗਦਾ।
ਓਏ,
ਲੈ ਬਈ
ਲੈ ਜੀ, ਰੱਸਾ ਪੈ ਗਿਆ।
ਆ ਪਾ ਦਾ ਪਹਿਲੀ ਝੱਟੇ ਪੈ ਗਿਆ। ਮੈਂ ਕਿਹਾ ਰੋਜ਼ ਦਾ ਕੰਮ ਹੈ।
ਬਾਕੀ ਬੰਦੇ ਬੂਟੇ ਨੂੰ ਆਪਾਂ ਵੀ ਤਾਂ ਹੀ ਪਾ ਗਿਆ, ਇਹਦਾ ਲੱਗਣੇ ਆ।
ਬੜੇ ਠੇਕੇ ਤਾਂ ਨਹੀਂ ਲੈਂਦੇ ਹੈ ਰੋਡੀ? ਬੜੇ ਠੇਕੇ ਤਾਂ ਨਹੀਂ ਲੈਂਦੇ, ਦੋ ਦੋ ਤਿੰਨ ਤਿੰਨ ਕਿੱਲੇ?
ਨਾ, ਬੜੇ ਨਹੀਂ ਬਾਈ,
ਹਾਂ, ਛੋਟੇ ਹੀ ਠੀਕ ਨਾ, ਪੰਜਾਹ ਸੌ
ਛੋਟੇ ਹੀ ਰਹਿੰਦੇ ਆ। ਨਹੀਂ, ਬਸ ਪੰਜਾਹ ਕੁਆਂਟਲ ਹੁੰਦਾ ਹੈ, ਬਸ ਵੀਹ ਕੁ ਕੁਆਂਟਲ।
ਹੈਂ।
ਚੱਲ ਚੱਲੀ ਜਾਂਦਾ ਤੋਰੀ ਫੁਲਕਾ।
ਹੂੰ ਤੇ ਥੋੜੇ ਥੋੜੇ।
ਹਾਂ, ਛੋਟੇ ਰਹਿ ਲੱਖ ਦੇ ਹੇਠ ਹੇਠ,
ਅੱਛਾ, ਲੱਖ ਦੇ ਹੇਠਾਂ ਹੇਠਾਂ।
ਲੱਖ ਦੇ ਵਿੱਚ ਵਿੱਚ।
ਉਹ ਤਾਂ ਫਿਰ ਬੰਦੇ ਵੀ ਜ਼ਿਆਦਾ ਚਾਹੀਦੇ ਆ।
ਫਿਰ ਉਹਦਾ ਇੱਕ ਸੌ ਇੱਕ ਸੌ ਅੱਸੀ ਬੂਟਾ ਬੰਦੇ ਦਾ, ਇੱਕ ਸੌ ਅੱਸੀ ਬੂਟਾ ਮੈਂ ਪਾ ਲੂਗਾ, ਮੈਂ ਦੇਖ ਲਈ।
ਹੈਂ? ਕਿਹੜਾ?
ਬੰਦੇ ਨੂੰ ਵੇਚਣਾ ਕਿਸੇ ਨੇ।
ਅੱਛਾ ਅੱਛਾ, ਆਪਣਾ ਤਾਂ ਤਿੰਨ ਸੌ ਸਾਢੇ ਤਿੰਨ ਸੌ ਉੱਪਰ ਵਾਲਾ।
ਇਹ ਜ਼ਿਆਦਾ ਉਹ ਬੂਟੇ ਗਿਰ ਗਿਰੇ ਗਿਰ
ਹੂੰ। ਗਿੱਲ ਕਰਕੇ ਗਿਰ ਗਏ।
ਉਹ ਵੀ ਕਢਾ ਦੇ ਸਾਲਾ, ਉਹ ਜਿਹੜਾ ਗਿਰਿਆ ਪਿਆ, ਕੁਛ ਨਹੀਂ ਹੋਣਾ ਉਹਨੂੰ।
ਕਿਹੜੇ? ਉਹ ਵੀ ਕਢਾ ਦਿੰਦੇ ਨਾਲ ਚਕਾ ਦੇਣਾ।
ਕਢਾ, ਹੋਰ ਕਿਆ ਉਹਦਾ ਫਾਇਦਾ।
ਹੂੰ।
ਲੈ ਕੇ ਆਇਆ ਤਾਂ ਮੈਂ ਉਹ ਇੱਥੇ ਮੇਰੇ ਗਿਆ ਬੀਜ ਆ।
ਮੌਸਮ ਬਹੁਤ ਸੋਹਣਾ ਹੋ ਗਿਆ ਅੰਕਲ ਨੇ ਐ ਮਿੱਠੀ ਮਿੱਠੀ
ਹੁਣ ਤਾਂ ਬਾਈ ਉਹ ਆਪਣੇ ਜੀਰੀ ਨੂੰ ਉਹ ਤਾਂ ਨਹੀਂ ਹੈਗੀ ਲਾਗੀ ਫੇ ਸਪਰੇਅ ਕਰਾ ਦੇ ਉਹਨੂੰ, ਇੱਕ ਦੋ ਪੰਪ ਲਵਾਤੇ, ਪੀਲੀ ਪੀਲੀ ਜੀ ਆ।
ਲੱਗ ਗਈ। ਕਰਵਾਤੀ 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 ਪਿਲੀ ਐਤਕੀ ਜਾਂ ਮਸ਼ੀਨ ਚਲਾਣੀ ਜਾਂ ਦੇਖੋ ਕਿਆ ਚੀਜ਼ ਬਣਨੀ ਹੈ।
ਹੂੰ।
ਇਹਦੇ ਵਿੱਚ ਨੂੰ ਕਾਸ਼ੇ ਨਾਲ ਹੈ ਉੱਥੇ ਕੋਈ ਗੇਰ ਦੇਣਾ ਆਪਾਂ ਨੂੰ।
ਜਾਂ ਇੱਧਰ ਨੂੰ ਗਿਰ ਜਾਣਾ।
ਦੇਖੀ ਮੈਂ
ਅੰਕਲ ਦੇਖੀ ਉੱਪਰ ਨਾ ਗਿਰ ਜੇ।
ਨਹੀਂ ਨਹੀਂ ਨਹੀਂ, ਬਥੇਰਾ ਕੰਮ ਕਰਿਆ ਜੀ ਬਹੁਤ ਵਧੀਆ।
ਦੇਖੀ ਮੜੀ ਅੰਕਲ,
ਲੈ ਉਹ ਭਾਰੀ ਤੇ ਇਹ ਹਲਕੇ ਆ,
ਉਹ ਬੂਟੇ ਜ਼ਿਆਦਾ ਔਖੇ ਜਿਹੜੇ ਉਹ ਗਿਰੇ। ਹਾਂ, ਇਹ ਤਾਂ ਸਾਲਾ ਹੈ ਹਲਕਾ ਹੀ ਆ।
ਹਲਕਾ ਹੀ
ਇਹਦਾ ਇੱਥੇ ਹੀ ਗੇਰ ਦੇਣਾ
ਕੱਲੇ ਨਹੀਂ ਗਿਰ ਦੇਣਾ ਯਾਰ, ਕੱਲੇ ਨਹੀਂ ਜ਼ੋਰ ਮਾਰਨਾ।
ਹੈ।
ਉਹਦਾ ਬਾਲਾ
ਨਾ ਨਾ, ਗੇਰ ਦੇਣਾ।
ਮਿਹਨਤ ਤਾਂ ਅੰਕਲ ਪੂਰੀ ਲੱਗਦੀ ਹੈ ਨਾ, ਚਾਰ ਸਵੇਰੇ ਟੋਏ ਕੱਢ ਕੇ।
ਹੋਰ ਵੱਢ ਕੇ ਫੇਰ ਖਿੱਚਣਾ ਤੇ ਮੋਢੇ ਤੇ ਮੋਢਿਆਂ ਤੇ ਲੱਦ ਕੇ ਦੂਜਿਆਂ ਤੇ ਲੱਦ ਕੇ ਧਿਆਨ ਲੱਗਣਾ।
ਹਾਂ, ਬਾਲਣ ਹੁਣ ਦੋ ਬੰਦੇ ਗੇਰਨ ਲੱਗੇ ਵੇ, ਦੋ ਬਾਲਣ। ਹਾਲੇ ਤਾਂ ਬਾਅਦ ਚ ਚੱਲਣੀ ਕੁਹਾੜੀ,
ਸਾਰਾ ਚੱਲਣਾ ਇਹਨਾਂ ਦਾ ਕੀ ਸੁਣਨਾ।
ਜ਼ਿਆਦਾ ਉਹ ਹੋਣਾ, ਕਿਆ ਨਾਮ ਉਹਦਾ, ਜਾਂ ਵੱਢਣੇ ਇਹ ਵੱਢ ਵੱਢ ਕੇ ਚੱਕ ਚੱਕ ਕੇ ਲੈ ਕੇ ਜਾਣੇ। ਠੀਕ ਹੈ,
ਇੱਕ ਦੋ
ਫੁੱਟ ਮਿਲਦਾ ਅੰਕਲ
ਤਿੰਨ
ਨਾਪਣਾ
ਪੀਸ ਤਾਂ ਕਈ ਲੱਗ ਜਾਣੇ ਇਹਦੇ।
ਹੈ।
ਕਈ ਪੀਸ ਹੋ ਜਾਣੇ
ਅੱਠ ਅੱਠ ਫੁੱਟ ਦੇ ਕਹਿੰਦੇ,
ਸਾਢੇ ਅੱਠ ਫੁੱਟ ਦਾ।
ਅੱਠ ਤਿੰਨ ਪੀਸ ਹੋਣੇ। ਉਹ ਪਿੱਛੇ ਵਾਲੀ ਚੁੰਝੀ ਚ ਕਿਆ ਕਰਨੀ ਇਹਨਾਂ ਨੇ,
ਦੇ ਦੇ
ਗਿਆਲੇ ਜਾਣੀ, ਉਹਦਾ ਊਂ ਵੱਢ ਕੇ ਰੱਖ ਲੈਣੀ ਇਹਨਾਂ ਨੇ।
ਸੋਚ ਕੇ ਕਿਆ ਜਾਣਾ, ਸੋਚ ਕੇ ਕਿਆ ਜਾਣਾ।
ਹਾਂਜੀ,
ਆ ਵੀ ਇਹ
ਇਹ ਵੀ ਕੰਮ ਆ ਜਾਣਾ ਇਹਨਾਂ ਦੇ
ਆ ਵੀ ਤਾਂ ਵੇਚਣਾ ਵੇਚਣਾ ਇਹ ਵੀ ਤਿੰਨ ਸੌ ਰੁਪਏ ਕੁਆਂਟਲ ਆਇਆ ਮਾਂ ਦਾ ਸੁੱਕਾ।
ਹੈ, ਵਿਕਣਾ ਇਹ ਵੀ ਨਾਲੇ ਇਹ ਬੱਲੇ।
ਹਾਂ, ਅੱਠ ਸੌ ਰੁਪਏ ਉੱਤੇ ਤਾਂ ਆਰੇ ਵਾਲਾ ਅੱਠ ਸੌ ਦਿੰਦਾ ਕਹਿ ਬਾਅਦ ਇਹ।
ਅੱਛਾ ਜੀ, ਇਹ ਚੂਰਾ ਜਿਹਾ ਬਣਾ ਲੈਂਦੇ, ਬੂਰਾ ਜਿਹਾ।
ਉਹ ਨਹੀਂ, ਉਹ ਤਾਂ ਇਹ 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 ਤਾਂ ਵੇਚਣਾ ਉਹਨਾਂ ਨੂੰ ਵੇਚੀ ਜਾਂਦੇ ਸ਼ਹਿਰਾਂ ਵਾਲੇ ਜਾਂਦੇ ਸਿਆਲ ਨੂੰ।
ਹੂੰ, ਮੈਂ ਵੀ ਤਿਆਰੀ ਹੋ ਗਈ ਹੁਣ ਉਹਦੀ ਗੇਅਰ ਨਾ ਜੀ, ਉਹ ਤਾਂ ਆਪੇ ਗਿਰ ਗਿਆ। ਆਏ ਅੰਕਲ ਸਾਈਡ ਹੋ ਜਾ,
ਨਾ ਨਾ ਵੀ ਪਛਾੜ ਪਿੱਛੇ
ਕਿਆ ਮੈਂ ਕਿੱਧਰ ਨੂੰ ਗਿਰ ਜਾਣਾ। ਲੈ ਬਈ ਆ ਗਿਆ, ਫਸ ਗਿਆ
ਹਾਂ, ਤੇ ਕੰਨਾਂ ਪਰ ਵੱਜਣਾ ਆਣ ਦੇ ਕੇ ਕੰਨ ਬਣ
ਆ ਗਿਆ ਹੋ ਗਿਆ
ਹੈ, ਗਿਰ ਗਿਆ ਗਿਰ ਗਿਆ,
ਹੋ ਗਿਆ ਕੰਮ ਤੇਰਾ।
ਹੋ ਗਿਆ। ਉਹ ਟੇਢਾ ਹੀ ਹੋਇਆ ਵਾ। ਇਹ ਚ ਬਾਲਣ ਅੰਕਲ ਜ਼ਿਆਦਾ ਹੈ ਨਾ, ਸਿਰੇ ਤੋਂ ਲੈ ਕੇ ਸਿਰੇ ਤੱਕ ਹੀ ਹੈ ਇਹਦਾ
ਆਈ ਨਹੀਂ ਨਾ ਕਰੀ ਤੀ ਬਈ ਇਹ।
ਓਵਰ ਦਾ ਬੂਟਾ ਰਹਿ ਗਿਆ ਇੱਕ, ਬਹੁਤ ਭਾਰਾ ਬੂਟਾ ਕਰ
ਹੈ। ਬਹੁਤ ਭਾਰਾ ਆ ਗਿਆ, ਦਸ ਕੁਇੰਟਲ ਭਾਰ ਉਹ ਚ, ਪੰਜਾਹ ਕਿੱਲੋ ਦਾ ਵੀ ਨਹੀਂ ਹੋਣਾ ਮੈਂ ਕਹਿੰਦਾ।
ਭਾਰਾ ਵਾ ਬੂਟਾ
ਹੂੰ, ਇਹ ਤਾਂ ਕਈ ਗੱਡਿਆ ਉਹ ਮਸ਼ੀਨ ਜਾਣੀ ਪੈਣੀ ਲੱਦਣੀ।
ਚਲ ਕੋਪਲੈਨ ਲਾਉਣੀ ਪੈਣੀ ਹੈ।
ਤਾਰਾਂ ਕੋਲ
ਮਾੜਾ ਨਹੀਂ ਹੈ, ਕਹਿੰਦਾ ਅੰਕਲ ਉਹ ਵੀ ਪੈਸੇ ਦੇ ਕੇ ਜਾਊਂਗਾ।
ਉਹ ਜਰਾ ਕੱਢਣੀ ਪੈਣੀ ਆ।
ਆ ਜਾਓ ਬਈ ਉੱਧਰ ਨੂੰ ਦੇਖੀਏ ਵੇ ਕੰਮ ਗਿਆ ਨਿਬੜ। ਉਧਰ ਕੋ ਬੂਟੇ ਦਾ ਨੁਕਸਾਨ ਹੋ ਗਿਆ ਉਹਦਾ, ਫਿਰ ਇਹਦਾ ਕੁਦਰਤ ਦਾ ਹੀ ਹੈ ਬਈ, ਅਸੀਂ ਥੋੜੀ ਗਿਰੇ ਗਿਆ, ਆਪੇ ਗਿਰ ਗਿਆ ਅੰਕਲ।
ਬੂਟਾ ਤੇਰਾ ਇਹਦਾ ਵੀ ਨੁਕਸਾਨ ਕਰਨਾ ਨਾ, ਉਹਨੇ ਵੀ ਨੁਕਸਾਨ ਕਰਨਾ।
ਹਾਂਜੀ, ਕਿਹੜੇ?
ਹਾਂ ਜਿਹੜਾ
ਹਾਂ ਇਹ ਵੀ ਟੇਢੀ, ਇਹ ਰਹਿਣ ਦੇ ਠੀਕ ਹੈ, ਆਪਾਂ ਥੈਲਾ ਲਾ ਕੇ ਖੜ ਇਹਨੂੰ ਰੱਸੀਆਂ ਬੰਨ੍ਹ ਕੇ ਖੜੇ ਕਰ ਦੇਣ ਜਿਹੜੇ ਹੁਣ ਟੇਢੇ ਹੋ ਗਏ। ਹਰੀ ਹੈ ਤਾਂ ਤੇ ਲੋ ਜੀ ਅੰਕਲ, ਆ ਤਾਂ ਘਾਹ ਆਪਣਾ ਖਰਾਬ ਹੀ ਹੋ ਗਿਆ ਨਾ,
ਨਹੀਂ ਨਹੀਂ ਭਰ ਜਾਣੇ ਨੇ।
ਪਰ ਨਾ ਉੱਬੜ ਖਾਬੜ ਜਿਹਾ ਹੋ ਗਿਆ।
ਉੱਪਰ ਉੱਪਰ ਜਾਂ ਹੁਣ ਆਉਣਾ ਹੀ ਪਿਆ।
ਹੁਣ ਸੰਗਾਈ ਚੱਲ ਪਈ, ਲਗਾਇਆ ਸੈਟਿੰਗ ਕਰ ਦੇਣੇ ਇਹਨਾਂ ਨੂੰ ਬੂਟਿਆਂ ਦੀ ਹੁਣ। ਤੇ ਬਾਕੀ ਇੱਕ ਵਾਰ ਬਵਾ ਕੇ ਫਿਰ ਅਸੀਂ ਰੱਸੀਆਂ ਬੰਨ੍ਹ ਕੇ ਸਿੱਧੇ ਕਰ ਦੇਣੇ। ਠੀਕ ਆ ਅੰਕਲ? ਰੱਸੀਆਂ ਆਪਣੇ ਕੋਠੇ 'ਤੇ ਪਈਆਂ, ਉਹੀ ਲਿਆ ਕੇ ਤੇ ਕੱਲ੍ਹ ਨੂੰ ਟਾਈਮ ਕੱਢ ਕੇ ਕੱਲ੍ਹ ਨੂੰ ਅੰਦਰ ਵੀ ਅੰਦਰ ਸੈਟਿੰਗ ਕਰੀਏ ਮਾੜੀ ਜਿਹੀ ਆਪਾਂ।
ਅੰਦਰ ਤਾਂ ਕਰਨੀ ਪੈਣੀ।
ਅੰਦਰ ਸਾਡਾ ਸਮਾਨ ਹਾਲੇ ਖਿਲ ਖਿਲ ਰਿਹਾ ਵਾ ਸਾਰੇ।
ਮੈਂ ਤਾਂ ਗੱਦੇ ਗੁੱਦੇ ਸਾਰੇ ਬਾਹਰ ਰੱਖ ਅੰਦਰ ਰੱਖੇ। ਮੈਂ ਕਿਹਾ ਭੈਣ ਦੇ ਰਾਤ ਨੂੰ ਭਈਆ ਭਈਆ ਉਰੇ ਕਹਿੰਦਾ ਮੈਂ ਲੈ ਪਈ ਕਰੂੰ।
ਹੈਂ
ਮੈਂ ਕਿਹਾ ਵੀ ਇਹ ਸਮਾਨ ਨਹੀਂ ਮੈਂ ਬਾਹਰ ਰੱਖਣਾ।
ਹਾਂ
ਕਹਿੰਦਾ ਕਾਹਤੇ? ਮੈਂ ਕਿਹਾ ਕਹਿੰਦਾ ਸੱਤ ਸੌ ਰੁਪਏ ਬਣ ਗਿਆ ਭੈਣ ਚੋ ਬੱਚੇ ਲੜੂ।
ਤੇ ਹੁਣ ਮਾੜੀ ਮੋਟੀ ਸਾਫ਼ ਲੱਗਦੀ। ਡੈਡੀ ਨੂੰ ਵੀ ਦੱਸਿਆ ਸੀਗਾ ਮੈਂ, ਕਹਿੰਦਾ ਚੱਲ ਵਧੀਆ।
ਹਾਂ
ਡੈਡੀ ਤਾਂ ਐਂ ਕਹਿੰਦੇ, ਕਹਿੰਦਾ ਢਾਲ ਰਖਾਉਣੀ ਤੀ ਥੋੜੀ ਜਿਹੀ, ਢਾਲ ਢਾਲ ਹੂੰ ਕਿ ਜਿਹੜਾ ਪਾਣੀ ਕੱਢੀ ਜਾਵੇ ਬਾਹਰ ਨਿਕਲ ਜੇ ਕਰੇ।
ਕਿਆ ਇੱਧਰ ਨੂੰ? ਹਾਂ
ਤੇ ਬਾਕੀ ਦੇਖਾਂਗੇ। ਮੈਨੂੰ ਵੀ ਦੇ ਘੁੱਟ ਕੇ ਪਾਣੀ।
ਮੈਂ ਕਿਹਾ
ਹੁਣ ਅੰਕਲ ਪੱਖੇ ਦੀ ਵੀ ਲੋੜ ਨਹੀਂ ਪੈਂਦੀ। ਮੈਂ ਨਾ ਉੱਥੇ ਦੇ ਮੋਟਰਸਾਈਕਲ 'ਤੇ ਦੇਖ ਲਿਆ, ਹਾਂ ਕੱਪੜੇ ਸੁੱਕਣੇ ਪਏ ਤੇ ਪਛਾਣ ਲੈ ਲਿਆ ਆ ਅੰਕਲ ਆ ਗਿਆ।
ਮੈਂ ਸਾਜਰੇ ਆਇਆ ਹੋਇਆ ਅੱਜ।
ਅੱਛਾ, ਕਿੰਨੇ ਵਜੇ ਦੇ?
ਮੈਂ ਇੱਥੇ ਆਇਆ ਹੋਇਆ ਸਾਢੇ ਛੇ ਕੁ ਵਜੇ ਵਜੇ ਆ ਗਿਆ ਤਾਂ ਸਾਢੇ ਛੇ ਸੱਤ ਵਜੇ।
ਅੱਛਾ ਜੀ। ਉਹ ਉੱਥੇ ਮੈਂ ਮੋਟਰਸਾਈਕਲ ਦੇ ਪੁਲੀ ਉੱਤਰਦੇ ਦੇਖ ਲਿਆ ਤਾਂ ਮੈਂ ਮੈਂ
ਮੈਂ ਕਿਹਾ ਮੈਂ ਕਿਹਾ ਮੈਂ ਮੈਂ ਕਹਿੰਦਾ ਮੈਨੂੰ ਦੇਖਣਾ, ਮੈਂ ਉਰੇ ਆ ਗਿਆ।
ਹੈਂ ਪਹਿਲਾਂ ਮੈਂ ਉੱਥੇ ਪੁੱਛ ਕੇ ਆਇਆ ਮੋੜ ਪਰ, ਮੈਂ ਗੁੱਜਰ ਅੰਕਲ ਦਾ ਨਹੀਂ ਦੇਖਿਆ, ਕਹਿੰਦੇ ਨਹੀਂ।
ਹਾਂ
ਕਹਿੰਦੇ ਘਰਾਂ ਦੇਖ ਲੈ।
ਹਾਂ
ਮੈਂ ਘਰਾਂ ਦਾ ਮੈਂ ਦੇਖ ਆਇਆ। ਫਿਰ ਮੈਂ ਚੱਲ ਮੋਟਰ 'ਤੇ ਚੱਲਦਾ, ਮੈਂ ਕਿਤੇ ਚੱਲ ਇੱਧਰ ਉੱਧਰ ਹੋ ਗਏ ਹੋਣੇ।
ਨਹੀਂ ਨਹੀਂ ਮੈਂ ਉਰੇ ਨੂੰ ਆ ਗਿਆ।
ਹੂੰ ਮੈਂ ਚੱਲ ਆ ਜਾਣਾ ਅੰਕਲ ਨੇ ਮੋਟਰ 'ਤੇ ਲਾ ਲਓ ਪੱਖਾ।
ਆਹੀ ਮੈਂ ਆ ਗਿਆ, ਸਾਜਰੇ ਆ ਗਿਆ। ਆਹ ਪਾਲਕ,
ਵੀ ਅੰਕਲ ਮੈਂ ਕਹਿਤਾ ਤਾਂ ਪਾਲਕ ਤਾਂ ਚਾਹੀਦੀ ਹੈ, ਪਾਲਕ ਲੈ ਜਾਗਾ ਤੇ ਮੂਲੀਆਂ ਨਹੀਂ ਨਾ, ਸ਼ਲਗਮਾਂ ਨਹੀਂ ਉਰੇ ਚੱਲ ਲਾਉਣੇ ਪਿੰਡ ਘਰਾਂ।
ਆਹ ਪਾਲਕ ਆ। ਫੇਰ ਹੋਰ ਕਿਆ ਲਾਉਣਾ ਮੈਂ?
ਹੋਰ ਕਿਆ ਬਚਿਆ ਵਾ ਆਪਣੇ ਕੋਲ?
ਉਹ ਆ ਵੀ
ਮੇਥੇ
ਪੁਰਾਣੇ ਮੇਥੇ ਆ।
ਮੈਂ ਵੀ ਦੇ ਦੋ, ਵੀ ਲਾ ਦਾਂਗੇ।
ਹਾਂ ਨਹੀਂ ਲੱਗ
ਹੈ ਨਹੀਂ ਮੈਂ ਪਾਲਕ ਹੀ ਬਚੀ ਹੈ।
ਧਨੀਆ,
ਧਨੀਆ ਦੇ ਦੋ। ਹਾਂ ਧਨੀਆ ਤਾਂ ਹਾਲੇ ਤਾਂ ਲੇਟ ਲੱਗਣਾ,
ਧਨੀਆ ਹਾਂ ਲੇਟ ਲੱਗੂਗਾ ਹੁਣ।
ਹਲੇ ਟਾਈਮ ਨਹੀਂ ਹੋਇਆ। ਚੱਲ ਦੋ ਚੀਜ਼ਾਂ ਲਾ ਦਿੰਦਾ, ਸ਼ਲਗਮਾਂ ਲਾ ਦੂੰਗਾ ਘਰਾਂ ਤੇ ਮੁੱਲ ਗਾਜਰਾਂ ਵੀ ਲਾ ਦਾਂਗੇ, ਸਾਗ ਵੀ ਬੀਜ ਦੇਵਾਂਗੇ ਥੋੜਾ ਜਿਹਾ। ਤੇ ਲੋ ਜੀ ਬੂਟੇ ਲਏ ਸਾਰੇ ਛਾਂਗ ਤੇ ਹੁਣ ਗੱਡੀ 'ਚ ਲੱਦਣੇ ਇਹਨਾਂ ਨੇ। ਗੱਡੀ ਆ ਗਈ, ਆਉਣ ਦੋ ਆਉਣ ਦੋ ਬਾਈ।
ਚੱਲ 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 ਚੱਲ, ਆਉਣ ਦੇ ਆਉਣ ਦੇ, ਹੋਰ ਆਉਣ ਦੇ। ਓਕੇ ਓਏ ਚੱਲ, ਦਸ ਵੱਜਿਆ ਮਾੜਾ ਜਿਹਾ, ਚੱਲ ਕਿਤੇ ਨਹੀਂ। ਚੱਲ ਪਿੱਛੇ ਕਰ ਲੈ, ਚੱਲ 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 ਚੱਲ।
ਇੱਧਰ ਕਰ
ਤੇ ਲੋ ਜੀ, ਅੱਜ ਕੱਲਾ ਬਾਲਣ ਬਾਲਣ ਲੈ ਗਏ, ਬਾਕੀ ਸਮਾਨ ਅੰਕਲ ਨੇ ਕੱਲ੍ਹ ਨੂੰ ਲੈ ਕੇ ਜਾਉਂਗੇ।
ਹਾਂ, ਬਾਕੀ ਤਾਂ ਉਹਨਾਂ ਲੈ ਜਾਣੇ ਆਪਣੇ ਮੋਚੇ ਚੀਜ਼ ਲਾ ਕੇ।
ਮੈਂ ਦੇਖਾਂ, ਮੈਂ ਅੰਕਲ ਨੂੰ ਸਮੋਸੇ ਲੈਣ ਲੰਘ ਗਿਆ ਇੰਨੇ ਚ, ਮੈਂ ਕਿਹਾ ਬੜੀ ਛੇਤੀ ਚੱਕ ਲੈ ਗਏ, ਮੈਂ ਵੱਡੇ ਵੀ ਐ ਕਿ ਏਦਾਂ ਹੀ ਰੱਖ ਲੈ ਗਏ।
ਨਾ ਨਾ, ਜੇ ਚੀਜ਼ ਗੱਬੇ ਦੇ ਪੀਸ ਬਣਾਉਂਦੇ ਫੇਰ ਤਾਂ ਉਹਨੂੰ ਲੱਦੇ ਨੇ ਬਾਲਣ ਨਾ ਭਰੀ ਹੋਈ ਤੂੰ ਗੱਡੀ ਤੇਰੇ ਸਾਹਮਣੇ
ਅੱਛਾ ਕੱਲ੍ਹ ਨੂੰ ਲੈ ਕੇ ਜਾਉਂਗੇ ਕਹਿੰਦੇ। ਮੈਂ ਵੀ ਦੇਖਾਂ ਮੈਂ ਕਿਹੜੇ ਹਿਸਾਬ ਨਾਲ ਰੱਖੂਗੇ, ਫਿਰ ਬਾਲਣੇ ਲੈ ਕੇ ਗਏ ਅੱਜ।
ਬਾਲਣ ਲੈ ਗਏ ਉਹ।
ਰੋਟੀ ਪਹਿਲਾਂ ਪਤਾ ਨਹੀਂ ਤਾਂ ਅੰਕਲ ਦਾ, ਨਹੀਂ ਮੈਂ ਰੋਟੀ ਲਿਆਉਣੀ ਦੀ ਸਵੇਰੇ ਪਤਾ ਹੁੰਦਾ।
ਕੋਈ ਨਹੀਂ, ਫਿਰ ਤਾਂ ਕਹਿ ਮੈਂ ਤਾਂ ਤੈਨੂੰ ਕੁਛ ਨਹੀਂ ਕਹਿੰਦਾ ਪੁੱਤ।
ਹੂੰ ਹੂੰ ਫਿਰ ਮੈਂ ਚੱਲ ਸਮੋਸੇ ਲਿਆ ਦਿੰਦਾ।
ਖਾ ਲਾ ਤੂੰ ਵੀ,
ਨਾ ਮੈਂ ਰੋਟੀ ਖਾਇਆ ਜੀ।
ਉਹ ਖਾ ਲਾ,
ਉਹ ਨਹੀਂ ਬੰਦ ਕਰਨੇ ਤਲਿਆ ਵਾ ਤਾਂ,
ਤਲਿਆ ਹੋਇਆ
ਤਲਿਆ ਵਾ ਨਹੀਂ, ਇਹ ਸੇਕ ਲਵਾ ਕੇ ਲੈ ਕੇ ਆਇਆ।
ਵੀਰ ਵੀਰ ਨੂੰ ਬਥੇਰੇ ਗੇੜੇ ਦਿੰਦਾ।